ਸਰ, ਕੀ ਕਹਿਣਾ ਚਾਹੋਗੇ, ਇੱਕ ਪੀਓ ਫੜਿਆ ਸਰ?
ਅੱਜ ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਰੇਡ ਕਰਕੇ ਇੱਕ ਪੀਓ ਅਰੈਸਟ ਕੀਤਾ, ਜਿਹੜਾ ਕਿ ਸਾਡੇ ਮਾਨਯੋਗ ਕਮਿਸ਼ਨਰ ਸਰਦਾਰ G P S Bhullar I P S, Commissioner of Police Amritsar City ਤੇ ਸਰਦਾਰ ਹਰਪ੍ਰੀਤ ਸਿੰਘ ਜੀ ਮੰਡੇਰ P P S, D C P Investigation Amritsar City ਤੇ ਸਰਦਾਰ ਅ, ਨਵਜੋਤ ਸਿੰਘ ਜੀ ਸਿੱਧੂ P P S, A D C P Investigation Amritsar City ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਜਿਹੜਾ ਇੱਕ ਪੀਓ ਅਰੈਸਟ ਕੀਤਾ, ਉਹਦੀ ਡਿਟੇਲ ਇਸ ਪ੍ਰਕਾਰ ਹੈ ਜੀ। ਅ, ਅ, ਉਹਦਾ ਨਾਮ ਸੁਮਿਤ ਗਿੱਲ ਪੁੱਤਰ ਜਸਪਾਲ ਗਿੱਲ, ਵਾਸੀ ਹਾਊਸ ਨੰਬਰ ਸੱਤ ਸੌ ਬਵੰਜਾ, ਗੁਰਦੁਆਰੇ ਵਾਲੀ ਗਲੀ, ਹਾਊਸਿੰਗ ਬੋਰਡ ਕਲੋਨੀ ਦਾ ਇਹ ਰਹਿਣ ਵਾਲਾ ਜੀ। ਇਹ ਬਾ ਅਦਾਲਤ ਸ਼੍ਰੀ ਅ, ਮੈਡਮ ਹੈਗੇ ਨੇ ਮੋਨਿਕਾ ਸ਼ਰਮਾ, ਐਡੀਸ਼ਨਲ ਸੈਸ਼ਨ ਜੱਜ ਨੇ, ਉਹਨਾਂ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ ਇੱਕ ਸੌ ਛੱਬੀ ਮਿਤੀ ਸੋਲਾਂ ਅੱਠ ਦੋ ਹਜ਼ਾਰ ਬਾਈ, ਜੁਰਮ ਜਿਹੜਾ ਹੈ ਉਹ ਇੱਕੀ ਇੱਕੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਦਾ ਮੁਕੱਦਮਾ, ਜਿਹੜਾ ਇਹ ਥਾਣਾ ਮਜੀਠਾ ਰੋਡ ਦਾ ਮੁਕੱਦਮਾ ਸੀ, ਜਿਹਦੇ ਵਿੱਚ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਉਨੱਤੀ ਦਸ ਦੋ ਹਜ਼ਾਰ ਚੌਵੀ। ਇਹਨੂੰ ਅੱਗੇ ਵੀ ਆਪਾਂ ਇੱਕ ਦੋ ਵਾਰੀ ਟਰੈਪ ਕੀਤਾ, ਪਰ ਅਹ, ਨਿਕਲ ਜਾਂਦਾ ਰਿਹਾ। ਅੱਜ ਮਾਰਨਿੰਗ ਸਾਡੀ ਇਨਫੋਰਮੇਸ਼ਨ, ਜਿਹੜਾ ਇਨਫਾਰਮਰ ਸੀ, ਉਹਦੇ ਕੋਲ ਕਰੈਕਟ ਇਨਫੋਰਮੇਸ਼ਨ ਲੈ ਕੇ ਤੇ ਇਹਨੂੰ ਅਰੈਸਟ ਕੀਤਾ।
ਸਰ, ਇਹਦੇ ਤੇ ਕਿੰਨੇ ਮਾਮਲੇ ਦਰਜ ਨੇ ਪਹਿਲਾਂ ਵੀ?
ਇਹਦੀ ਮੈਂ ਪੁੱਛਗਿੱਛ ਕੀਤੀ ਹੈ, ਜਿਹਨੇ ਦੱਸਿਆ ਕਿ ਮੇਰੇ ਤੇ ਇੱਕੋ ਹੀ ਮਾਮਲਾ ਦਰਜ ਸੀ, ਉਹ ਵੀ ਇਹ ਅਹ, ਨਸ਼ੇ ਦਾ ਸੇਵਨ ਕਰਨ ਲੱਗ ਪਿਆ ਸੀ ਤੇ ਉਹਦੇ ਦਰਮਿਆਨ ਹੀ ਇਹਦੇ ਕੋਲ ਨਸ਼ਾ ਫੜਿਆ ਗਿਆ ਸੀ, ਥੋੜ੍ਹਾ ਜਿਹਾ ਕੋਈ ਜ਼ਿਆਦਾ ਕੁਆਂਟੀਟੀ 'ਚ ਨਹੀਂ, ਪਰ ਉੱਤੇ ਦਾ ਕੇਸ ਰਜਿਸਟਰ ਹੋਇਆ।
ਸਰ, ਇਹਦੀ ਕਿੰਨੀ ਉਮਰ ਹੈ ਸਰ?
ਇਹਦੀ ਉਮਰ ਹੈਗੀ ਆ ਕੋਈ ਨੀਅਰ ਅਬਾਊਟ ਕੋਈ ਛੱਬੀ ਕੁ ਸਾਲ।
ਤੇ ਸਰ, ਘਰ ਦੀ ਬੈਕਗ੍ਰਾਉਂਡ ਕੀ ਹੈ?
ਘਰ ਦੀ ਬੈਕਗ੍ਰਾਉਂਡ ਠੀਕ ਹੀ ਹੈ, ਕੋਈ ਐਡੀ ਜ਼ਿਆਦਾ ਸੋਲਿਡ ਨਹੀਂ, ਠੀਕ ਹੈ ਸੋਲ।